ਐਮਐਲਏ ਸਾਹਿਬ ਪਿੰਡ ਸਾਹੋਕੇ ਪਹੁੰਚੇ ਹੈ, ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ, ਖੁਸ਼ੀ ਵਾਲੀ ਖਬਰ ਹੈ ਵੱਡੀ। ਕਿਵੇਂ ਦੇਖਦੇ ਹੋ, ਕੀ ਅਹ, ਲੱਗਦਾ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਅਹ, ਵੱਖ-ਵੱਖ ਪਾਰਟੀਆਂ ਦੇ ਲੋਕ ਹੈ, ਹੋਰ ਵੀ ਆਉਣ ਦੀ ਸੰਭਾਵਨਾ ਬਣਦੀ ਹੈ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਆਏ ਹੋ ਤੇ ਅੱਜ ਸਰਦਾਰ ਬੂਟਾ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਖੜੇ ਆ। ਇਹਨਾਂ ਦੇ ਨਾਲ ਤਕਰੀਬਨ ਇਹਨਾਂ ਦਾ ਸਾਰਾ ਪਰਿਵਾਰ ਤੇ ਨਗਰ ਦੇ ਬਹੁਤ ਸਾਰੇ ਨੌਜਵਾਨ, ਲਗਭਗ ਤਿੰਨ ਸੌ ਦੇ ਕਰੀਬ ਪਰਿਵਾਰ ਆ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਏ। ਤੇ ਉਦੋਂ ਪਹਿਲਾਂ ਵੀ ਸਾਡੇ ਕੋਲ ਪਹਿਲਾਂ ਵੀ ਨਗਰ ਦੀ ਜਿਹੜੀ ਟੀਮ ਆ ਬਹੁਤ ਮਜ਼ਬੂਤ ਆ। ਚਮਕੌਰ ਸਿੰਘ ਖਾਲਸਾ ਸਾਹੋਕੇ, ਸਰਪੰਚ ਸਾਹਿਬ ਹਰਗੋਬਿੰਦ ਸਿੰਘ, ਇਹ ਪਹਿਲਾਂ ਹੀ ਸਾਡੇ ਨਾਲ ਜੁੜੇ ਹੋਏ ਨੇ ਤੇ ਹੁਣ ਅੱਜ ਮੈਨੂੰ ਲੱਗਦਾ ਵੀ ਜਿਹੜਾ ਸਾਰਾ ਨਗਰ ਆ ਉਹ ਇੱਕ ਪਾਸੇ ਹੋ ਗਿਆ, ਕਿਉਂਕਿ ਜਿਹੜਾ ਅਕਾਲੀ ਦਲ ਦਾ ਇਹ ਸੀਗੇ, ਅਕਾਲੀ ਦਲ ਚ ਪਹਿਲਾਂ ਸੰਬੰਧਿਤ ਸੀ, ਤਾਂ ਇਹ ਵੀ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਘੇ ਪੁਰਾਣੇ ਦੇ ਵਿੱਚ ਹੋਰ ਵੀ ਬਹੁਤ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਤਾਂ ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ ਹੈ।
ਐਮਐਲਏ ਸਾਹਿਬ, ਜਿਵੇਂ ਅਹ, ਜਿਹੜੇ ਅੱਜ ਸਾਹੋਕੇ ਦੇ ਵਿੱਚ ਅਹ, ਪਰਿਵਾਰ ਦੇ ਵਿੱਚ ਵਾਧਾ ਹੋਇਆ, ਆਮ ਆਦਮੀ ਪਾਰਟੀ ਅਹ, ਜਿਹੜੀ ਹੈਗੀ ਹੈ ਦੂਜੀਆਂ ਪਾਰਟੀਆਂ ਨੂੰ ਵੀ ਅਹ, ਪਾਰਟੀ ਦੇ ਵਿੱਚ ਸ਼ਾਮਲ ਕਰ ਰਹੀ ਹੈ। ਜਦੋਂ ਅਹ, ਮੇਰਾ ਸਵਾਲ ਕੁਝ ਹੋਰ ਟੇਢਾ ਹੋ ਸਕਦਾ ਹੈ, ਕਿਉਂਕਿ ਜਦੋਂ ਇਹ ਪਰਿਵਾਰ ਅਕਾਲੀ ਦਲ ਦੇ ਜਾਂ ਕਾਂਗਰਸ ਦੇ ਸੀਗੇ ਉਦੋਂ ਇਹ ਵਿਰੋਧੀ ਸੀ, ਪਰ ਅੱਜ ਅਹ, ਜਦੋਂ ਇਹ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ ਤਾਂ ਉਦੋਂ ਅਹ, ਇਹਨਾਂ ਦੀਆਂ ਜਿਹੜੀਆਂ ਨੀਤੀਆਂ ਜਾਂ ਇਹਨਾਂ ਦੇ ਜਿਹੜੇ ਵਿਚਾਰ ਆ ਉਹ ਆਪਣੇ ਨਾਲ ਕਿਵੇਂ ਅਹ, ਸਾਂਝੇ ਹੋਣਗੇ ਜਾਂ ਕਿਵੇਂ ਆਪਣੇ ਨਾਲ ਜੁੜਨਗੇ, ਕਿਵੇਂ ਦੇਖਦੇ?
ਤੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਕੰਮ ਕਰਦੇ ਨੇ ਨਾ, ਉਹਨਾਂ ਦੀਆਂ ਕੋਈ ਨੀਤੀਆਂ ਨਹੀਂ ਹੁੰਦੀਆਂ ਗੀਆਂ। ਉਹ ਆਪਣੇ ਲੀਡਰ ਦੇ ਨਾਲ ਆਪਣੀ ਜਿਹੜੀ ਤਾਂਹ ਤੋਂ ਪਾਰਟੀ ਚੱਲਦੀ ਆ ਉਹਦੇ ਹਿਸਾਬ ਨਾਲ ਕੰਮ ਕਰਦੇ ਨੇ। ਜੇਕਰ ਤਾਂਹ ਤੋਂ ਉਹਨਾਂ ਨੂੰ ਲੱਗਦਾ ਵੀ ਸਾਡੀ ਪਾਰਟੀ ਚੰਗਾ ਕੰਮ ਕਰਦੀ ਆ ਤਾਂ ਉਹ ਨਾਲ ਜੁੜ ਜਾਂਦੇ ਨੇ। ਜੇ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਸਾਡੀ ਹਾਈ ਕਮਾਂਡ ਆ ਜਾਂ ਤਾਂਹ ਤੋਂ ਜਿਹੜੇ ਸਾਡੇ ਲੀਡਰ ਨੇ ਤਾਂ ਕਿਤੇ ਉਹ ਗੱਲ ਨਹੀਂ ਸੁਣਦੇ ਜਾਂ ਕਿਤੇ ਵਧੀਆ ਕੰਮ ਨਹੀਂ ਹੋ ਰਿਹਾ, ਫਿਰ ਉਹ ਉਹ ਫਰੀਡਮ ਆ ਜੀ, ਡੈਮੋਕ੍ਰੇਸੀ ਆ ਦੇਸ਼ ਦੇ ਵਿੱਚ, ਤਾਂ ਉਹ ਫਿਰ ਆਪਦੀ ਪਾਰਟੀ ਨੂੰ ਅਲਵਿਦਾ ਕਹਿ ਦਿੰਦੇ ਨੇ ਤੇ ਜਿਹੜੀ ਪਾਰਟੀ ਚੰਗੀ ਲੱਗਦੀ ਆ ਉਹਦੇ 'ਚ ਚੱਲ ਜਾਂਦੇ ਨੇ। ਇਦੋਂ ਪਹਿਲਾਂ ਵੀ ਮੈਨੂੰ ਨਹੀਂ ਲੱਗਦਾ ਨਿੱਜੀ ਤੌਰ ਤੇ ਮੇਰਾ ਕਦੇ ਇਹਨਾਂ ਨਾਲ ਵਿਰੋਧ ਸੀ, ਤਾਂ ਨਾ ਹੀ ਇਹਨਾਂ ਦਾ ਮੇਰੇ ਨਾਲ ਕਦੇ ਵਿਰੋਧ ਸੀਗਾ। ਪਹਿਲਾਂ ਮੇਰੇ ਕੋਲ ਨਗਰ ਦੇ ਵਿੱਚ ਬਹੁਤ ਵੱਡੀ ਟੀਮ ਪਹਿਲਾਂ ਵੀ ਹੈਗੀ ਆ, ਇਹ ਵੀ ਪਹਿਲਾਂ ਆਪਣੇ ਜਿਹੜੇ ਜਿਹੜੀ ਪਾਰਟੀ ਦੇ ਵਿੱਚ ਹੈਗੇ ਸੀ ਉਹਨਾਂ ਨਾਲ ਕੰਮ ਕਰਦੇ ਸੀਗੇ, ਹੁਣ ਇਹ ਮੇਰੇ ਨਾਲ ਆਇਆ। ਸਾਡਾ ਨਿੱਜੀ ਤਾਂ ਕਦੇ ਕੋਈ ਵਿਰੋਧ ਨਹੀਂ ਸੀਗਾ। ਮੈਂ ਮੈਨੂੰ ਤਾਂ ਪਹਿਲਾਂ ਵੀ ਜਦੋਂ ਮੈਂ ਜਿੱਤਿਆ ਤਾਂ ਮੈਨੂੰ ਤਾਂ ਬਹੁਤ ਲੋਕਾਂ ਨੇ ਸਪੋਰਟ ਕੀਤਾ, ਤਾਂ ਮੈਂ ਤਾਂ ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਹੁਣ ਖੁੱਲ੍ਹ ਕੇ ਮੇਰੇ ਨਾਲ ਆ ਜਾਓ। ਤੇ ਲੰਬੇ ਸਮੇਂ ਤੋਂ ਅਸੀਂ ਇਕੱਠੇ ਕੰਮ ਕਰਦੇ ਆ ਰਹੇ ਹਾਂ, ਇਹੋ ਜਿਹਾ ਕੁਛ ਨਹੀਂ। ਵਿਚਾਰਧਾਰਾ ਤਾਂ ਪਾਰਟੀ ਦੀ ਹੁੰਦੀ ਆ, ਜਿਹੜੇ ਪਿੰਡ ਦੇ ਲੋਕ ਹੁੰਦੇ ਨੇ ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੁੰਦੀ, ਉਹ ਤਾਂ ਆਪਣੀ ਪਾਰਟੀ ਦੇ ਨਾਲ ਚੱਲਦੇ ਨੇ। ਵਿਚਾਰਧਾਰਾ, ਰੂਲ ਕੀ ਆ, ਨਿਯਮ ਕੀ ਆ, ਉਹ ਤਾਂਹ ਤੋਂ ਬੈਠੇ ਪਾਰਟੀਆਂ ਨੇ ਬਣਾਉਣੇ ਹੁੰਦੇ ਨੇ। ਤਾਂ ਅਕਾਲੀ ਦਲ ਦੇ ਬਹੁਤ ਲੋਕ ਜਿਹੜੇ ਛੱਡ ਕੇ ਆ ਰਹੇ ਨੇ, ਉਹ ਲੋਕ ਕੀ, ਆਮ ਵਰਕਰ ਕੀ, ਪਿੰਡਾਂ ਦੇ ਕੀ, ਜਿਹੜੇ ਉਹਨਾਂ ਦੇ ਐਮਐਲਏ ਆ, ਇੱਕ ਤਿਹਾਈ ਐਮਐਲਏ ਛੱਡ ਕੇ ਆ ਗਏ, ਤਿੰਨ ਜਿੱਤੇ ਸੀਗੇ, ਇੱਕ ਘਰੇ ਬੈਠੇ ਨੇ। ਤੇ ਉਦੋਂ ਬਾਅਦ ਡਾਕਟਰ ਸਾਹਿਬ ਸਾਡੇ ਨਾਲ ਪਿਛਲੇ ਦਿਨੀ ਆ ਗਏ ਆ, ਤਾਂ ਪਤਾ ਲੱਗ ਜਾਂਦਾ ਵੀ ਭਾਈ ਹੁਣ ਤਾਂਹ ਤੋਂ ਕੋਈ ਜਿਹੜਾ ਚੰਗੀਆਂ ਕੰਮ ਨਹੀਂ ਹੋਏਗੇ ਜਾਂ ਗਲਤੀਆਂ ਹੋਈਆਂ ਨੇ, ਉਹਦੇ ਕਰਕੇ ਲੋਕ ਆ ਆ ਜਾਂਦੇ ਨੇ। ਉਦੋਂ ਵੱਡੀ ਗੱਲ ਇਹ ਆ ਵੀ ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਜਿਹੜੇ ਪਿੰਡ ਦੇ ਕੰਮ ਆ ਇਸ ਤਰੀਕੇ ਵਧੀਆ ਹੋ ਸਕਦੇ ਆ, ਤਾਂ ਉਹ ਵੀ ਜਿਹੜੀ ਸਾਡੀ ਪਹਿਲੇ ਦਿਨ ਗੱਲ ਹੋਈ, ਉਹ ਇਹੀ ਗੱਲ ਹੋਈ ਆ ਵੀ ਭਾਈ ਪਿੰਡ ਦੇ ਆਪਾਂ ਨਗਰ ਦੇ ਕੰਮ ਕਰਾਉਣੇ ਆ, ਤੇ ਜੇ ਕੋਈ ਬੰਦਾ ਮੈਨੂੰ ਆ ਕੇ ਇਹ ਕਵੇ ਕਿ ਅਸੀਂ ਭਾਈ ਆਪਦੇ ਪਿੰਡ ਦੇ ਕੰਮ ਕਰਾਉਣੇ ਆ ਤੇ ਕਰਾਉਣ ਵਾਸਤੇ ਤੇਰੇ ਕੋਲ ਆਉਣਾ, ਤਾਂ ਫਿਰ ਮੇਰੇ ਵਾਸਤੇ ਜੀ ਆਇਆਂ ਨੂੰ ਆ, ਮੈਂ ਥੋੜੀ ਰੋਕ ਸਕਦਾ ਕਿਸੇ ਨੂੰ ਵੀ ਭਾਈ ਤੂੰ ਨਾ ਆ ਮੇਰੇ ਨਾਲ। ਤਾਂ ਸਾਰਿਆਂ ਦਾ ਧੰਨਵਾਦ।
ਪਰਿਵਾਰ ਆ ਜਿਹੜੇ ਅੱਜ ਅਹ, ਆਪਣੇ ਪਰਿਵਾਰ ਦੇ ਵਿੱਚ ਸ਼ਾਮਲ?
ਤਿੰਨ ਸੌ ਦੇ ਕਰੀਬ ਇਹਨਾਂ ਦੇ ਪੂਰੇ ਨਗਰ ਦੇ ਵਿੱਚੋਂ ਪਰਿਵਾਰ ਨੇ ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਸਰਪੰਚ ਗੋਬਿੰਦ ਸਿੰਘ ਜੋ ਪਹਿਲਾਂ ਹੀ ਅਹ, ਜਿਹੜੇ ਕਾਂਗਰਸ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਚੁੱਕੇ ਸਨ ਪੰਚਾਇਤ ਸਮੇਤ, ਅਹ, ਉਹ ਵੀ ਅੱਜ ਇਸ ਸਮਾਗਮ ਦੇ ਵਿੱਚ ਸ਼ਾਮਲ ਹੈ। ਗੱਲਬਾਤ ਕਰਦੇ, ਕੀ ਕਹਿਣਾ ਚਾਹੁੰਦੇ ਨੇ ਸਰਪੰਚ?
ਮੇਰਾ ਇਹੀ ਕਹਿਣਾ ਹੈਗਾ, ਅਸੀਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਪਹਿਲਾਂ ਮੈਂ ਸ਼ਾਮਲ ਹੋਇਆ ਸੀਗਾ, ਮੇ- ਮੇਰੇ ਨਾਲ ਸਾਰੀ ਮੇਰੀ ਪੰਚਾਇਤ ਸ਼ਾਮਲ ਹੋਈ ਸੀ। ਐਮਐਲਏ ਸਾਹਿਬ ਸਾਡੇ ਅਮਰਪਾਲ ਸਿੰਘ ਸੁਖਾਨੰਦ ਕੋਲ ਅਸੀਂ, ਇਹਨਾਂ ਨੇ ਸਾਨੂੰ ਕਿਹਾ ਸੀ, ਨਾਲ ਇਹਨਾਂ ਸ਼ਾਮਲ ਹੋਏ। ਇਹਨਾਂ ਦੀ ਨੀਤੀਆਂ ਨੂੰ ਦੇਖ ਕੇ ਹੀ ਸ਼ਾਮਲ ਹੋਏ, ਸਾਨੂੰ ਚੰਗਾ ਲੱਗਿਆ, ਡਿਵੈਲਪਮੈਂਟ ਹੋ ਰਹੀ ਹੈ ਪਿੰਡ ਦੀ। ਅੱਜ ਸਰਦਾਰ ਬੂਟਾ ਸਿੰਘ ਜੀ ਚਾਚਾ ਜੀ ਸਾਡੇ, ਇਹਨਾਂ ਨੇ ਜੁਆਇਨ ਕੀਤਾ, ਬੜੀ ਖੁਸ਼ੀ ਹੋਈ। ਸਾਰਾ ਪਿੰਡ ਇਕੱਠਾ ਹੋ ਰਿਹਾ ਹੈ, ਇਕੱਠਾ ਹੋਊਗਾ, ਪਿੰਡ ਦੀ ਡਿਵੈਲਪਮੈਂਟ ਜ਼ਿਆਦਾ ਹੋਊਗੀ। ਅਸੀਂ ਐਮਐਲਏ ਸਾਹਿਬ ਨੂੰ ਪੈਸਿਆਂ ਵਾਸਤੇ ਕਵਾਂਗੇ, ਜੋ ਇਹਨਾਂ ਤੋਂ ਮਿਲੂਗਾ ਉਹ ਪਿੰਡ ਤੇ ਲੱਗੂਗਾ, ਪਿੰਡ ਪਿੰਡ ਤਰੱਕੀ ਕਰੂਗਾ ਤੇ ਪੰਜਾਬ ਤਰੱਕੀ ਕਰੂਗਾ, ਇਹੀ ਸਾਡਾ ਕਹਿਣਾ ਹੈ।
ਹੁਣ ਤੱਕ ਸਰਪੰਚ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਕਿਹੜੇ ਕਿਹੜੇ ਪਿੰਡ ਦੇ ਵਿਕਾਸ ਕਾਰਜ ਆ ਜਿਹੜੇ ਅਹ, ਚੱਲ ਰਹੇ ਜਿਨ੍ਹਾਂ ਜਾਂ ਜਿਨ੍ਹਾਂ ਦੀ ਯੋਜਨਾ ਜਿਹੜੀ ਹੈਗੀ ਪਿੰਡ ਦੇ ਵਿੱਚ ਚੱਲ ਰਹੀ ਹੈ?
ਆਮ ਆਦਮੀ ਪਾਰਟੀ ਦੇ ਆਉਣ ਤੇ ਸਭ ਤੋਂ ਵੱਡਾ ਤਾਂ ਪਹਿਲਾਂ ਐਮਐਲਏ ਸਾਹਿਬ ਦਾ ਹੈਗਾ ਧੰਨਵਾਦ, ਸਾਡਾ ਸੂਆ ਤਿਆਰ ਹੋ ਗਿਆ ਜੀ। ਪਾਣੀ ਦੀ ਬੜੀ ਦਿੱਕਤ ਸੀਗੀ ਸਤਾਰਾਂ ਅਠਾਰਾਂ ਪਿੰਡਾਂ ਨੂੰ, ਸਭ ਤੋਂ ਸਭ ਤੋਂ ਵੱਡਾ ਪ੍ਰੋਜੈਕਟ ਉਹ ਸੀਗਾ, ਤਕਰੀਬਨ ਚੌਦਾਂ ਪੰਦਰਾਂ ਕਰੋੜ ਰੁਪਏ ਦਾ ਪ੍ਰੋਜੈਕਟ ਸੀ ਉਹ। ਉਹਦੇ ਵਾਸਤੇ ਵਧਾਈ ਦੀ ਪਾਤਰ ਐਮਐਲਏ ਸਾਹਿਬ, ਆਮ ਆਦਮੀ ਪਾਰਟੀ ਸਾਰੀ। ਦੂਸਰਾ ਸਾਡੇ ਅਮ, ਪੰਚਾਇਤ ਘਰ ਅਮ, ਤਿਆਰ ਹੋ ਰਿਹਾ ਹੈ, ਤਕਰੀਬਨ ਥੋੜਾ ਕੰਮ ਰਹਿ ਗਿਆ। ਲਾਇਬ੍ਰੇਰੀ ਦਿੱਤੀ ਹੈ ਸਾਨੂੰ ਇੱਕ, ਬਹੁਤ ਵਧੀਆ ਹੈ, ਉਹ ਵੀ ਸ਼ੁਰੂ ਹੋਣ ਜਾ ਰਹੀ ਹੈ। ਆ ਰੋਡ ਬਣਨੀ ਸ਼ੁਰੂ ਹੋ ਗਈ ਫਿਰਨੀ ਪਿੰਡ ਦੀ। ਕਾਫੀ ਕੰਮ ਹੈਗੇ ਛੋਟੇ ਛੋਟੇ ਇਸ ਤਰ੍ਹਾਂ ਹੋਰ ਹੈਗੇ, ਨਿੱਕੇ ਨਿੱਕੇ ਕੰਮ ਚੱਲੀ ਜਾਂਦੇ ਆ, ਠੀਕ ਕਰ ਰਹੇ ਆ। ਹਾਂਜੀ।
ਸੁਸਾਇਟੀ ਦੇ ਸਾਬਕਾ ਪ੍ਰਧਾਨ ਸਰਦਾਰ ਬੂਟਾ ਸਿੰਘ ਬਰਾੜ ਜੋ ਵੱਡੀ ਗਿਣਤੀ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ। ਪ੍ਰਧਾਨ ਜੀ, ਅਹ ਜਿਹੜਾ ਅੱਜ ਅਹ ਕਿੰਨੇ ਵਿਅਕਤੀ ਆਪਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਆਮ ਆਦਮੀ ਪਾਰਟੀ?
ਹੋਊਗਾ ਜੀ ਤਿੰਨ ਸੌ ਦੇ ਕਰੀਬ।
ਤੇ ਕੀ ਲੱਗਦਾ ਹੈ ਅਹ ਵੀ ਜਿਹੜਾ ਆਪਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਹ ਪਿੰਡ ਦੇ ਕਿਸ ਤਰ੍ਹਾਂ ਦੇ ਵਿਕਾਸ ਕਾਰਜਾਂ ਦੀ ਆਸ ਰੱਖਦੇ ਹੋ?
ਪਿੰਡ ਦੇ ਵਿਕਾਸ ਜਿਹੜੇ ਕੋਈ ਅਧੂਰੇ ਰਹਿੰਦੇ ਆ, ਉਹ ਨਿਪਟਣੇ ਚਾਹਣ ਦੇ ਵਾਸਤੇ ਵੀ ਸਾਰੇ ਨਗਰ ਨਿਵਾਸੀ ਇਕੱਠੇ ਹੋਏ। ਹਾਂਜੀ।
ਭਗਵੰਤ ਮਾਨ ਦੀਆਂ ਜਿਹੜੀਆਂ ਅਹ ਜਿਹੜੀ ਸਰਕਾਰ ਦੀਆਂ ਨੀਤੀਆਂ ਨੂੰ ਕਿਵੇਂ ਦੇਖਦੇ ਹੋ?
ਵਧੀਆ ਜੀ ਨੀਤੀ। ਹਾਂ।
ਵਿਕਾਸ ਕਾਰਜਾਂ ਤੋਂ ਖੁਸ਼ ਹੋ?
ਹਾਂਜੀ, ਵਿਕਾਸ ਕਾਰਜ ਖੁਸ਼ ਹੋ ਕੇ ਫੇਰ ਹੀ ਹੈ ਜੀ।
ਬਹੁਤ।
ਫਿਰ ਇਹਦਾ ਜੁਆਇਨ ਕੀਤੀ।
ਜੀ।
ਹਾਂਜੀ। ਹਾਂ।
ਬਹੁਤ ਬਹੁਤ ਧੰਨਵਾਦ।
ਨਾਲ ਯੂਥ ਆ, ਯੂਥ ਸਾਡੇ ਨਾਲ ਬਹੁਤ ਵੱਡਾ।
ਜੀ।
ਹਾਂ, ਯੂਥ ਦਾ ਸੌ ਮੁੰਡਾ ਅੱਜ ਸਾਡੇ ਨਾਲ ਆ।
ਠੀਕ ਹੈ।
ਯੂਥ ਦਾ, ਯੂਥ ਵਾਲੇ ਵੀ ਸਾਡੇ ਨਾਲ ਆ। ਹਾਂਜੀ, ਪ੍ਰਧਾਨ ਵੀ ਸਾਡੇ ਨਾਲ ਅੱਜ ਯੂਥ ਦੇ, ਸਾਰਾ ਇਕੱਠੇ ਹੀ ਆ ਮਤਲਬ। ਹਾਂਜੀ।
ਓਕੇ।